ਦਰਬਾਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਬਣੇ ਇਹ ਸੰਗਮਰਮਰ ਦੇ ਚੱਕਰ ਕੇਵਲ ਸ਼ਿੰਗਾਰ ਦੀ ਨਿਸ਼ਾਨੀ ਨਹੀਂ, ਸਗੋਂ ਸੂਰਬੀਰਾਂ ਦੀ ਲਲਕਾਰ ਦੀ ਨਿਸ਼ਾਨੀ ਹੈ। ਜਦ 1740 ਈਸਵੀ ਵਿੱਚ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਂ ਨੇ ਮੱਸਾ ਰੰਗੜ ਨੂੰ ਅੰਮ੍ਰਿਤਸਰ ਦਾ ਕੋਤਵਾਲ ਨਿਯੁਕਤ ਕੀਤਾ, ਤਾਂ ਉਸ ਨੇ ਇਸ ਪਵਿੱਤਰ ਸਥਾਨ ਤੇ ਕਬਜ਼ਾ ਕਰਕੇ ਕੁਰੀਤੀਆਂ ਕੀਤੀਆਂ। ਭਾਈ ਬਲਾਕਾ ਸਿੰਘ ਦੇ ਪ੍ਰਚਾਰ ਸਦਕਾ ਭਾਈ ਮਹਿਤਾਬ ਸਿੰਘ ਮੀਰਕੋਟੀਆ ਤੇ ਭਾਈ ਸੁੱਖਾ ਸਿੰਘ ਕੰਬੋਕੀ ਨੇ ਮਾਮਲਾ ਧਾਰਨ ਆਏ ਨੰਬਰਦਾਰਾਂ ਦੇ ਭੇਸ ਬਣਾ ਕੇ ਮੱਸਾ ਰੰਗੜ ਦਾ ਸਿਰ ਕਲਮ ਕਰ ਦਿੱਤਾ। ਦੋਨਾਂ ਸਿੰਘਾਂ ਨੇ ਇਸ ਸਥਾਨ ਤੇ ਪਿੱਛਾਂ ਨੂੰ ਮੁੜ ਕੇ ਦੋਖੀਆਂ ਨੂੰ ਵੰਗਾਰਿਆ ਅਤੇ ਉਸ ਦਾ ਸਿਰ ਬੁੱਢਾ ਜੌੜ ਬੀਕਾਨੇਰ ਵਿਖੇ ਖਾਲਸੇ ਦੇ ਚਰਨੀਂ ਜਾ ਰੱਖਿਆ। ਆਓ ਆਪਾਂ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਧਾਰਮਿਕ ਸਥਾਨਾਂ ਦੇ ਨਾਲ ਨਾਲ ਲਾਸਾਨੀ ਸ਼ਹਾਦਤਾਂ ਤੋਂ ਜਾਣੂ ਕਰਵਾਈਏ ਤੇ ਨਮਨ ਕਰੀਏ ਉਹਨਾਂ ਮਰਜੀਵੜਿਆਂ ਨੂੰ। ਦੇਗ ਤੇਗ ਫਤਿਹ।